ਸਰਦੀਆਂ ਦਾ ਮੌਸਮ ਆ ਗਿਆ ਵਾ, ਸ਼ਹਿਦ ਅਸਲੀ ਆ ਕਿ ਨਕਲੀ ਆ ਵੀ ਕਿੱਦਾਂ ਪਤਾ ਕਰੀਏ? ਸੋ ਡੈਡੀ ਜੀ ਸ਼ਹਿਦ ਲੈ ਕੇ ਆਏ ਆ, ਜਿਹੜਾ ਕਿ ਤਾਜ਼ਾ ਤੇ ਫਰੈਸ਼ ਕੱਢਿਆ ਜਾਂਦਾ ਆ, ਹਨਾ। ਸੋ ਹੁਣ ਆਪਾਂ ਦੇਖਦੇ ਹਾਂ ਵੀ ਜਿਹੜਾ ਡੈਡੀ ਜੀ ਸ਼ਹਿਦ ਲੈ ਕੇ ਆਏ ਆ, ਇਹ ਅਸਲੀ ਆ ਕਿ ਨਕਲੀ ਆ। ਆ ਦੇਖੋ ਜੀ, ਡੈਡੀ ਜੀ ਲੈ ਕੇ ਆਏ ਸੀਗੇ, ਪੂਰੀ ਪੈਕਿੰਗ ਆ। ਤੇ ਆਹ ਪਾਣੀ ਆ ਇਹਦੇ ਚ ਜੀ, ਪਾਣੀ ਪਾਇਆ ਹੋਇਆ ਤੁਸੀਂ ਦੇਖ ਸਕਦੇ ਆ। ਆਹ ਦੇਖੋ, ਆਪਾਂ ਕੀ ਕਰਨਾ ਆ, ਇੱਕ ਚਮਚ ਸ਼ਹਿਦ ਲੈਣਾ ਆ। ਸ਼ਹਿਦ ਨੂੰ ਆਪਾਂ ਧਾਰ ਬਣਾ ਕੇ, ਸ਼ਹਿਦ ਦੀ ਨਾ ਆਪਾਂ ਨੇ ਧਾਰ ਬਣਾਣੀ ਆ ਤੇ ਪਾਣੀ ਦੇ ਵਿੱਚ ਸਿੱਟਣੀ ਆ। ਆਹ ਦੇਖੋ, ਇਸ ਤਰੀਕੇ ਨਾਲ। ਆਹ ਦੇਖੋ, ਆ ਜਿਵੇਂ ਧਾਰ ਜੀ ਬਣ ਬਣ ਕੇ ਸ਼ਹਿਦ ਨੀਚੇ ਗਿਰ ਰਿਹਾ ਵਾ ਨਾ, ਇਹ ਤੁਸੀਂ ਦੇਖਿਓ, ਜੇ ਤਾਂ ਸ਼ਹਿਦ ਨੀਚੇ ਬੈਠ ਗਿਆ ਪਾਣੀ ਦੇ ਵਿੱਚ, ਠੀਕ ਹੈ, ਫੇਰ ਤਾਂ ਹੈਗਾ ਵਾ ਅਸਲੀ। ਆਹ ਦੇਖੋ, ਫੇਰ ਤਾਂ ਹੈਗਾ ਜੀ ਅਸਲੀ। ਤੇ ਜੇ ਪਾਣੀ ਦੇ ਵਿੱਚ ਇਹ ਸ਼ਹਿਦ ਇਹਦੇ ਧਾਰ ਇਹਦੀ ਖੁਰ ਗਈ, ਮਤਲਬ ਘੁਲਣ ਲੱਗ ਪਈ ਹੈ ਨਾ ਪਾਣੀ ਦੇ ਵਿੱਚ, ਤਾਂ ਸਮਝ ਲਿਓ ਕਿ ਸ਼ਹਿਦ ਹੈਗਾ ਵਾ ਨਕਲੀ, ਹੈ ਨਾ। ਇਹਦੀ ਆਹ ਸਭ ਤੋਂ ਬੈਸਟ ਪਛਾਣ ਆ ਅਸਲੀ ਸ਼ਹਿਦ ਦੀ, ਜਿਹੜਾ ਕਿ ਸਰਦੀਆਂ ਦੇ ਵਿੱਚ ਖੰਘ ਤੋਂ ਬੱਚਿਆਂ ਨੂੰ ਦਿੱਤਾ ਜਾਂਦਾ ਆ, ਹੈ ਨਾ, ਕੁਝ ਕੁਝ ਵਿੱਚ ਪਾ ਕੇ ਖਾਂਸੀ ਤੋਂ, ਰੇਸ਼ੇ ਤੋਂ, ਕਾਫੀ ਚੀਜ਼ ਬਿਮਾਰੀਆਂ ਦੀ ਜਿੱਦਾਂ ਲਾ ਲਓ, ਹੈ ਨਾ। ਸੋ ਆਪਣਾ ਸ਼ਹਿਦ ਤਾਂ ਬੈਠ ਗਿਆ ਨੀਚੇ, ਤੇ ਪਾਪਾ ਜੀ ਅੱਜ ਹੀ ਲੈ ਕੇ ਆਏ ਸੀਗੇ, ਤਾਜ਼ਾ ਤਾਜ਼ਾ ਅਸੀਂ ਮੰਗਾਇਆ ਸੀ, ਸਰਦੀ ਸਟਾਰਟ ਹੋ ਗਈ ਨਾ ਤਾਂ ਕਰਕੇ। ਸ਼ਹਿਦ ਆਪਣਾ ਬੈਠ ਗਿਆ ਵਾ, ਤੁਸੀਂ ਦੇਖ ਸਕਦੇ ਆ, ਕੋਲ ਤੋਂ ਦਿਖਾ ਦਿਓ। ਆ ਦੇਖੋ ਨੀਚੇ ਬੈਠਾ ਹੋਇਆ, ਆ ਤੁਸੀਂ ਦੇਖ ਸਕਦੇ ਆ ਨੀਚੇ ਬੈਠਾ ਹੋਇਆ ਸ਼ਹਿਦ ਆ। ਇਹਦਾ ਮਤਲਬ ਇਹਦੀ ਪਛਾਣ ਆ ਕਿ ਸ਼ਹਿਦ ਅਸਲੀ ਆ, ਹੈਨਾ। ਤੇ ਹੁਣ ਆਪਾਂ ਇਹਨੂੰ ਘੋਲ ਕੇ ਪੀ ਲੈਣਾ। ਮੈਂ ਤਾਂ ਪੀਣ ਲੱਗੀ, ਸ਼ਹਿਦ ਅਸਲੀ ਆ, ਨਕਲੀ ਹੁੰਦਾ ਤਾਂ ਮੈਂ ਨਹੀਂ ਪੀਣਾ ਸੀਗਾ, ਬਿਮਾਰ ਹੋ ਜਾਵਾਂਗੇ।